ਮੈਂ ਖੜੀ ਹੋਈ ਹਾਂ ਕਿਚਨ ਦੇ ਵਿੱਚ ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਮੇਥੀ ਲਸਣ ਕਿੱਦਾਂ ਬਣਦਾ ਆ। ਪਹਿਲਾਂ ਦੇਖੋ, ਤੁਹਾਨੂੰ ਪਿੱਛੇ ਦਿਖਾ ਦਿੰਨੀ ਆ। ਆ ਮੇਥੀ ਨੂੰ ਤੁਸੀਂ ਦੇਖ ਸਕਦੇ ਹੋ, ਇਹ ਮੋਟਾ ਮੋਟਾ ਕਰ ਲੈਣਾ, ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ। ਆਹ ਦੇਖੋ, ਪੂਰੀ ਮੇਥੀ ਜਿਹੜੀਆਂ ਆਪਾਂ ਡੰਡੀਆਂ ਤੋਂ ਪੱਤੇ ਤੋੜ ਲਏ ਨੇ ਤੇ ਨਾਲ ਹੁਣ ਇੱਧਰ ਅਸੀਂ ਫਰਾਈ ਪੈਨ ਧਰ ਦਿੱਤਾ ਹੈਗਾ ਬਣਾਉਣ ਦੇ ਲਈ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਇਹ ਪਿਆਜ਼ ਚੌਪ ਚੌਪ ਤੇ ਇੱਧਰ ਆਪਾਂ ਗਿਰੀਆਂ ਜਿਹੜੀਆਂ ਮੂੰਗਫਲੀ ਸਾਡੇ ਘਰੇ ਪਈ ਸੀ, ਅਸੀਂ ਗਿਰੀਆਂ ਕੱਢ ਲਈਆਂ ਤੇ ਆ ਦਾਲ ਭਿਉਂ ਕੇ ਰੱਖ ਦਿੱਤੀ ਹੈਗੀ ਆ ਤੇ ਇਹ ਟਮਾਟਰ ਚੌਪ ਕਰ ਲਿਆ ਹੈਗਾ। ਇਹ ਸਾਰੀਆਂ ਚੀਜ਼ਾਂ ਅਸੀਂ ਕਰ ਲਈਆਂ ਇਕੱਠੀਆਂ ਤੇ ਹੁਣ ਅਸੀਂ ਬਣਾਵਾਂਗੇ ਮੇਥੀ ਲਸਣ। ਇੱਧਰ ਤੁਸੀਂ ਦੇਖਿਓ ਹੁਣ ਜਿਹੜਾ ਸ਼ੁਰੂ ਹੋ ਗਿਆ।
ਲਸਣ।
ਇਹਦੇ ਵਿੱਚ ਹੁਣ ਅਸੀਂ ਐਡ ਕਰ ਲਿਆ ਤੇਲ, ਵਾਈਟ ਤੇਲ ਹੈ। ਆ ਦੇਖ ਸਕਦੇ ਹੋ ਤੁਸੀਂ, ਗਿਰੀਆਂ, ਵਾਈਟ ਤੇਲ ਤੇ ਦਾਲ, ਇਹ ਸਾਰੀਆਂ ਮੇਥੀ ਲਸਣ ਦੇ ਵਿੱਚ ਪੈਂਦੀਆਂ। ਇਹ ਬਹੁਤ ਸਵਾਦਿਸ਼ਟ ਡਿਸ਼ ਬਣੇਗੀ ਤੇ ਬਣਾਉਣ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ। ਤੇਲ, ਠੀਕ ਹੈ, ਪੀਨਟ ਤੇ ਹੋਰ ਨਾਲ ਦਾਲ, ਇਹ ਸਾਰੀ ਹੁਣ ਮਿਕਸ ਕਰ ਲੈਣੀ ਆ। ਤੁਸੀਂ ਦੇਖ ਸਕਦੇ ਹੋ ਮਿਕਸਰ ਦੇ ਜ਼ਰੀਏ ਇਹਨੂੰ ਮਿਕਸ ਕਰ ਲੈਣਾ। ਪੇਸਟ ਹੋ ਰਹੀ ਹੈ, ਤੁਹਾਨੂੰ ਦਿਖਾਵਾਂਗੇ ਕਿੰਨੀ ਕੁ ਮਿਕਸ ਕਰਨੀ ਹੈ। ਇਹਦੇ 'ਚ ਥੋੜਾ ਜਿਹਾ ਪਾਣੀ ਵੀ ਪਾ ਲਿਆ ਤਾਂ ਕਿ ਪੂਰੀ ਤਰ੍ਹਾਂ ਘੋਲ ਸਕੇ ਵਿੱਚ। ਆ ਤੁਸੀਂ ਦੇਖ ਸਕਦੇ, ਇਹ ਹੁਣ ਪਾਣੀ ਪੈ ਰਿਹਾ। ਠੀਕ ਹੈ, ਇਹ ਚਲਾ ਲੈਣਾ। ਸਿਰਫ ਪਿਆਜ਼ ਤੇ ਜਿਹੜਾ ਟਮਾਟਰ ਹੈਗਾ ਇਹਨੂੰ ਨਹੀਂ ਮਿਕਸ ਕਰਨਾ ਹੈਗਾ, ਬਾਕੀ ਜਿਹੜੇ ਡਰਾਈ ਫਰੂਟ ਹੈਗਾ ਜਾਂ ਹੋਰ ਕੁਛ ਹੈਗਾ ਉਹ ਮਿਕਸ ਕਰ ਲੈਣਾ। ਹੋ ਗਿਆ, ਆ ਦੇਖ ਸਕਦੇ ਹੋ ਤੁਸੀਂ ਹੁਣ ਪੂਰੀ ਪੇਸਟ ਇਹਦੀ ਬਣ ਗਈ ਹੈਗੀ ਆ। ਬਣਾਵਾਂਗੇ, ਬਹੁਤ ਵਧੀਆ ਡਿਸ਼ ਹੈ, ਤੁਸੀਂ ਆਪਣੇ ਘਰੇ ਟਰਾਈ ਕਰਿਓ। ਦੇਖੋ ਹੁਣ ਤੁਸੀਂ ਕਿੰਨੀ ਸੋਹਣੀ ਜਿਹੜੀ ਇਹ ਪੇਸਟ ਬਣ ਗਈ ਹੈਗੀ ਆ। ਸਾਰਾ ਕੁਝ ਮਿਕਸ ਕਰਕੇ ਇਸ ਤਰ੍ਹਾਂ ਜਿਹੜਾ ਬਣਾ ਲੈਣਾ ਤੁਸੀਂ, ਔਰ ਇਹਦਾ ਹੁਣ ਤੜਕਾ ਲੱਗੇਗਾ।
ਇਹ ਲਓ ਜੀ, ਅਸੀਂ ਹੁਣ ਪਾ ਰਹੇ ਹਾਂ ਤੇਲ ਇਹਦੇ 'ਚ। ਅਸੀਂ ਪਾਇਆ ਸਰਸੋਂ ਦਾ ਤੇਲ ਵਿੱਚ। ਤੁਸੀਂ ਜਿਹੜਾ ਮਰਜ਼ੀ ਤੇਲ ਪਾ ਸਕਦੇ ਹੋ, ਰਿਫਾਈਨਡ ਪਾ ਸਕਦੇ ਹੋ, ਐਜ ਵਿਸ਼। ਅਸੀਂ ਪਾਇਆ ਸਰਸੋਂ ਦਾ ਪਿਓਰ ਮਸਟਰਡ ਆਇਲ। ਇਹਨੂੰ ਹੁਣ ਅਸੀਂ ਗਰਮ ਹੋਣ ਦੇਣਾ ਥੋੜ੍ਹਾ ਫਲੇਮ 'ਤੇ। ਤੇ ਇਹਦੇ ਅਸੀਂ ਪਾਵਾਂਗੇ ਬਾਅਦ 'ਚ ਦਸ ਪੰਦਰਾਂ ਲਸਣ ਦੀਆਂ ਤੁਰੀਆਂ ਛਾਂਟ ਕੇ, ਪੰਦਰਾਂ ਮੋਟੀ ਮੋਟੀਆਂ ਲਸਣ। ਇਹਨੂੰ ਅਸੀਂ ਹਲਕੀ ਫਲੇਮ 'ਤੇ ਗੋਲਡਨ ਕਲਰ ਬਰਾਊਨ ਕਰਨੀ ਹੈ, ਠੀਕ ਹੈ। ਜ਼ਿਆਦਾ ਸਾੜਨੀ ਨਹੀਂ ਇਹਨੂੰ, ਸਿਰਫ ਡਾਰਕ ਗੋਲਡਨ ਕਲਰ ਕਰਕੇ।
ਲਓ ਜੀ, ਇਹ ਸਾਡੀ ਹੋ ਗਈ ਮੇਥੀ ਹਾਫ ਡਨ। ਇਹਨੂੰ ਹੁਣ ਅਸੀਂ ਲਾ ਦਿੰਦੇ ਹਾਂ, ਸਾਈਡ ਰੱਖਦੇ ਹਾਂ ਇਹਨੂੰ। ਹੁਣ ਸਾਡਾ ਅਗਲਾ ਹੈ ਨੈਕਸਟ ਪ੍ਰੋਸੈਸ ਹੈ ਜਿਹੜਾ ਅਸੀਂ ਗ੍ਰੇਵੀ ਬਣਾਈ ਹੈ, ਤੜਕਾ ਲਾਵਾਂਗੇ ਇਹਨੂੰ ਤੇਲ ਪਾ ਕੇ, ਟਮਾਟਰ, ਪਿਆਜ਼। ਇਹ ਅਸੀਂ ਪਾਤਾ ਮਸਟਰਡ ਆਇਲ ਦੁਬਾਰਾ।
ਕੀ ਕੀ ਪਾਉਣਾ?
ਇਹਦੇ 'ਚ ਪਾਵਾਂਗੇ ਅਸੀਂ ਜੀਰਾ। ਪਹਿਲਾਂ ਤੇਲ ਗਰਮ ਹੋ ਜਾਏ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਸਾਡਾ ਤੇਲ ਹੋਇਆ ਗਰਮ। ਹੁਣ ਉਹਦੇ ਪਾਵਾਂਗੇ ਅਸੀਂ ਜੀਰਾ। ਇਹ ਤੁਸੀਂ ਆਪਣੇ ਸਵਾਦ ਅਨੁਸਾਰ ਜਿੰਨਾ ਤੁਹਾਨੂੰ ਪਸੰਦ ਹੈ ਪਾ ਸਕਦੇ ਹੋ। ਇਹਨੂੰ ਹਲਕਾ ਜਿਹਾ ਬਰਾਊਨ ਹੋਣਾ ਹੈ, ਚਟਕ ਬਰਾਊਨ।
ਠੀਕ ਹੈ। ਮਸਾਲਾ ਮੈਗੀ ਮਸਾਲਾ।
ਹੁਣ ਇਹਦੇ 'ਚ ਪਾਵਾਂਗੇ ਅਸੀਂ ਗਾਰਲਿਕ ਜਿਹੜੀ ਚੋਪ ਕੀਤੀ ਹੈ। ਇਹਨੂੰ ਉਦ ਤੱਕ ਪਕਾਵਾਂਗੇ ਜਦੋਂ ਤੱਕ ਇਹ ਬਰਾਊਨ ਨਹੀਂ ਹੁੰਦੀ, ਗੋਲਡਨ ਗੋਲਡਨ। ਇਹਨੂੰ ਨਾਲ ਨਾਲ ਹਿਲਾਉਂਦੇ ਰਹਿਣਾ, ਕਿਉਂਕਿ ਇਹ ਕਈ ਵਾਰ ਹੁੰਦਾ ਹੈ ਹਿਲਾਉਣ ਨਾ ਕਰਕੇ ਕਿਧਰੇ ਪੱਕ ਜ਼ਿਆਦਾ ਪੱਕ ਜਾਂਦੀ, ਅੱਧੀ ਕੱਚੀ ਰਹਿ ਜਾਂਦੀ ਹੈ। ਇਹਨੂੰ ਕੰਟੀਨਿਊ ਹਿਲਾਉਣਾ ਪੈਣਾ ਇਹਨੂੰ।
ਹੁਣ ਇਹ ਹੋ ਗਈ ਸਾਡੀ ਬਰਾਊਨ।
ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਸਾਡੀ ਹੋ ਗਈ ਹਲਕੀ ਹਲਕੀ ਗੋਲਡਨ ਬਰਾਊਨ। ਇਹਦੇ 'ਚ ਪਾਵਾਂਗੇ ਚੋਪ ਪਿਆਜ਼ ਜਿਹੜਾ ਅਸੀਂ ਚੋਪ ਕੀਤਾ ਹੋਇਆ। ਪਿਆਜ਼ ਵੀ ਤੁਹਾਡਾ ਫਾਈਨ ਚੋਪ ਹੋਣਾ ਚਾਹੀਦਾ, ਕਿਉਂਕਿ ਤਾਂ ਹੀ ਇਹਦਾ ਮਜ਼ਾ ਆਊਗਾ ਖਾਣ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਾਈਨ ਚੋਪ ਹੈ ਪਿਆਜ਼ ਸਾਡਾ।
ਲਓ ਜੀ, ਤੁਸੀਂ ਜਿਵੇਂ ਦੇਖ ਸਕਦੇ ਹੋ, ਇਹ ਹਲਕਾ ਹਲਕਾ ਸਾਡਾ ਗੋਲਡਨ ਬਰਾਊਨ ਹੋ ਗਿਆ। ਇਹਨੂੰ ਗੋਲਡਨ ਬਰਾਊਨ ਕਰਨਾ ਸੀ, ਜ਼ਿਆਦਾ ਜਲਣਾ ਨਹੀਂ। ਇਹਨੂੰ ਹੁਣ ਪਾਵਾਂਗੇ ਅਸੀਂ ਟਮਾਟਰ, ਜਿਹੜਾ ਅਸੀਂ ਫਾਈਨ ਚੋਪ ਕੀਤਾ ਸੀ। ਦੋ ਟਮਾਟਰ ਨੇ, ਅਸੀਂ ਬਾਅਦ ਟਮਾਟਰ ਕੀਤੇ ਨੇ ਤੇ ਥੋੜ੍ਹੀਆਂ ਹਰੀ ਮਿਰਚਾਂ ਅਸੀਂ ਕੀਤੀਆਂ, ਜ਼ਿਆਦਾ ਨਹੀਂ ਕੀਤੀਆਂ, ਕਿਉਂਕਿ ਟੇਸਟ ਅਨੁਸਾਰ ਜੋ ਤੁਸੀਂ ਪਾ ਸਕਦੇ ਹੋ। ਉਹਨਾਂ ਨੂੰ ਇਹਦੇ ਵਿੱਚ ਵਿੱਚ ਮਿਕਸ ਕਰਾਂਗੇ ਅਸੀਂ ਚੰਗੀ ਤਰ੍ਹਾਂ ਤੇ ਇਹਨੂੰ ਚੰਗੀ ਤਰ੍ਹਾਂ ਬਣ ਜਾਏਗਾ। ਇਹਨੂੰ ਅਸੀਂ ਹਲਕੀ ਫਲੇਮ 'ਤੇ ਪਕਾਉਣਾ ਹੈ। ਤੇਜ਼ ਫਲੇਮ 'ਤੇ ਨਹੀਂ ਪਕਾਉਣਾ ਕਿਉਂਕਿ ਜਲ ਜਾਏਗਾ, ਇਸ ਕਰਕੇ ਇਹਨੂੰ ਹਲਕੀ ਫਲੇਮ 'ਤੇ ਪਕਾਉਣਾ ਹੈ। ਠੀਕ ਹੈ। ਮਸਾਲੇ, ਨਮਕ ਸਵਾਦ ਅਨੁਸਾਰ ਜਿੰਨਾ ਤੁਹਾਨੂੰ ਪਸੰਦ ਹੈਗਾ, ਹਲਦੀ, ਗਰਮ ਮਸਾਲਾ ਅਤੇ ਜੀਰਾ ਮਸਾਲਾ। ਠੀਕ ਹੈ ਜੀ। ਇਹਨੂੰ ਅਸੀਂ ਕਰਾਂਗੇ ਮਿਕਸ ਚੰਗੀ ਤਰ੍ਹਾਂ, ਇਹ ਚੰਗੀ ਤਰ੍ਹਾਂ ਸਾਡਾ ਪੱਕ ਜੇ। ਬਸ ਤੋਂ ਅਸੀਂ ਥੋੜ੍ਹਾ ਪਾਵਾਂਗੇ ਪਾਣੀ, ਇਹ ਥੱਲੇ ਥੱਲੇ ਜਲੇ ਨਾ ਸਾਡਾ। ਤੁਸੀਂ ਦੇਖ ਸਕਦੇ ਹੋ, ਮਾਮੂਲੀ ਜਿਹਾ ਪਾਇਆ ਪਾਣੀ ਅਸੀਂ, ਕਿਉਂਕਿ ਮਸਾਲਾ ਅਸੀਂ ਸਾੜਨਾ ਨਹੀਂ ਹੈਗਾ। ਦੋ ਤਿੰਨ ਮਿੰਟ ਤੱਕ ਅਸੀਂ ਇਹਨੂੰ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਪਾਵਾਂਗੇ ਜਿਹੜੀ ਗ੍ਰੇਵੀ ਬਣਾਈ ਹੈ, ਉਹ ਗ੍ਰੇਵੀ ਪਾਵਾਂਗੇ ਵਿੱਚ। ਲਓ ਜੀ, ਅਸੀਂ ਹੁਣ ਜਿਹੜੀ ਗ੍ਰੇਵੀ ਬਣਾਈ ਹੈਗੀ ਹੈ, ਇਹ ਅਸੀਂ ਪਾਵਾਂਗੇ ਇਹਦੇ ਵਿੱਚ ਸਾਰੀ, ਜਿਹੜੀ ਅਸੀਂ ਬਣਾਈ ਸੀ। ਦਾਲ ਪਾਈ ਸੀ ਵਿੱਚ, ਪੀਨਟਸ ਪਾਏ ਸੀਗੇ, ਵਾਈਟ ਤਿਲ ਜਿਹਨੂੰ ਅਸੀਂ ਵਾਈਟ ਸੀਡ ਵੀ ਕਹਿੰਦੇ ਹਾਂ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ।
ਚੰਗੀ ਤਰ੍ਹਾਂ ਪਾ ਲਓ। ਹਲਕੇ ਫਲੇਮ ਤੇ।
ਹੁਣ ਅਸੀਂ ਇਹਦੇ ਪਾਵਾਂਗੇ ਥੋੜ੍ਹਾ ਪਾਣੀ ਕਿ ਥੋੜ੍ਹਾ ਲੱਗੇ ਨਾ ਜਿਹੜਾ ਜੀ ਮਿਕਸੀ 'ਚ ਕੱਢਿਆ ਘੋਲ ਖਾ ਕੇ ਇਹਨੂੰ ਅਸੀਂ ਮਿਕਸ ਕਰ ਦੇਣਾ। ਇਹਨੂੰ ਹੁਣ ਅਸੀਂ ਪੱਕਣ ਦਿਆਂਗੇ ਦੋ ਤਿੰਨ ਮਿੰਟ ਵਾਸਤੇ ਹਲਕੀ ਫਲੇਮ 'ਤੇ, ਤੇ ਚੰਗੀ ਤਰ੍ਹਾਂ ਪੱਕ ਜਾਏ। ਲਓ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਸਾਡਾ ਪੱਕ ਚੁੱਕਿਆ ਮਸਾਲਾ। ਹੁਣ ਇਹਨੂੰ ਪਾਵਾਂਗੇ ਅਸੀਂ ਮੇਥੀ ਲਸਣ ਜਿਹੜੀ ਅਸੀਂ ਪਹਿਲਾਂ ਪਕਾਈ ਸੀ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ। ਇਹਨੇ ਪਾਵਾਂਗੇ ਥੋੜ੍ਹਾ ਹਲਕਾ ਜਿਹਾ ਪਾਣੀ ਕਿ ਥੱਲੇ ਲੱਗੇ ਨਾ। ਤੇ ਇਹਨੂੰ ਅਸੀਂ ਹੁਣ ਹਲਕੀ ਫਲੇਮ 'ਤੇ ਛੱਡ ਦਾਂਗੇ ਦਸ ਮਿੰਟ ਵਾਸਤੇ, ਕਿ ਜਿਹੜਾ ਇਹ ਮਿਕਸ ਹੋ ਜਾਵੇ ਵਿੱਚ ਇਹਦੇ ਸਾਰਾ ਮਸਾਲਾ ਵਗੈਰਾ ਜੋ ਵੀ ਹੈਗਾ ਮੇਥੀ ਦੇ।
ਲਓ ਦੋਸਤੋ, ਸਾਡਾ ਲਸਣ ਮੇਥੀ ਤਿਆਰ ਹੋ ਗਈ। ਹੁਣ ਅਸੀਂ ਇਹ 'ਚ ਧਨੀਆ ਪਾਤਾ ਥੋੜਾ ਜਿਹਾ, ਇਹ ਬਿਲਕੁਲ ਰੈਡੀ ਆ ਹੁਣ। ਤੇ ਇਹਦੇ ਤੇ ਹੁਣ ਆਪਾਂ ਧਨੀਆ ਪਾਇਆ, ਤੁਸੀਂ ਦੇਖੋ ਕਿੰਨੀ ਸੋਹਣੀ ਬਣ ਗਈ ਆ। ਇਹ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ ਹੀ ਜਿਹੜੀ ਇਹ ਹੋਏਗੀ। ਇਹਦੇ ਤੇ ਆਪਾਂ ਧਨੀਆ ਪਾਤਾ, ਇਹ ਬਣ ਗਈ ਆ ਬਣ। ਸੋ ਤੁਸੀਂ ਵੀ ਆਪਣੇ ਘਰੇ ਜ਼ਰੂਰ ਟਰਾਈ ਕਰਿਓ ਔਰ ਟੇਸਟ ਬਹੁਤ ਆ ਰਿਹਾ ਇਹਦਾ, ਖਾਣ ਦੇ ਵਿੱਚ ਵੀ ਬਹੁਤ ਟੇਸਟੀ ਹੈ ਇਹ।